ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਾਣੀਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਜੁਗਰਾਜ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ, ਸੂਈ ਨੂੰ ਕਿੰਨਾ ਟਾਈਮ ਹੋ ਗਿਆ, ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਦੋਸਤੋ। ਮੱਝ ਦਾ ਜਿਹੜਾ ਰੇਟ ਹੈ ਬਿਲਕੁਲ ਨਾਰਮਲ ਹੋਊਗਾ, ਬਾਕੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਆਪਣਾ ਜੀ ਪਿੰਡ ਰਾਣੀਵਾਲਾ, ਜ਼ਿਲ੍ਹਾ ਤਰਨਤਾਰਨ,
ਹਾਂਜੀ, ਨਾਮ?
ਤਹਿਸੀਲ ਜ਼ਿਲ੍ਹਾ ਤਰਨਤਾਰਨ ਹੀ ਆ ਤੇ ਆਪਣਾ ਨਾਂ ਜਗਰਾਜ ਸਿੰਘ।
ਫੋਨ ਨੰਬਰ ਕਿੰਨਾ ਜੀ?
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਸੱਤ ਇਕੱਤੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਫੋਨ ਨੰਬਰ ਦੱਸ ਦਈਏ।
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਸੱਤ ਇਕੱਤੀ।
ਠੀਕ ਹੈ ਜੀ। ਜਿਹੜੀ ਮੱਝ ਆਪਾਂ ਸੇਲ ਕਰਨੀ ਹੈ, ਕਿੰਨਵਾਂ ਸੂਆ ਸੂਈ?
ਮੱਝ ਵੀ ਜੀ ਆਪਾਂ ਲਈ ਸੀ ਇੱਥੇ ਲਾਗੋਂ ਕਿਸੇ ਵੀਰ ਕੋਲੋਂ, ਤੇ ਵਿਚਾਰ ਤੇ ਤੀਜੇ ਚੌਥੇ ਸੂਏ ਤੱਕ ਹੀ ਇੰਨੇ ਦੀ ਆ, ਇੰਨੇ ਸੂਏ ਤੱਕ ਉਹ ਵੀ ਦੱਸਦਾ ਇਸ ਤਰ੍ਹਾਂ ਹੀ ਆ, ਆਪਣੀ ਘਰ ਦੀ ਨੀ ਗੀ।
ਹੂੰ ਅੱਛਾ ਜੀ, ਠੀਕ ਹੈ, ਬਾਕੀ ਚਲੋ ਵੀਰਾਂ ਦੇ ਸਾਹਮਣੇ ਹੀ ਹੈ ਨਾ।
ਹਾਂ, ਬਾਕੀ ਜੋ ਕੁਝ ਹੈਗਾ ਕਿੱਲੇ ਤੇ ਆ, ਅਗਲੇ ਨੇ ਵੇਖ ਕੇ ਜਾ ਕੇ ਲੈਣਾ ਕੰਮ।
ਹਾਂਜੀ, ਠੀਕ ਹੈ ਜੀ।
ਹਾਂ, ਦੁੱਧ ਸਾਡੇ ਕੋਲ ਤੇ ਐ ਵਕਤ ਦੇਵਾਂਗੇ ਪੰਜ ਛੇ ਕਿੱਲੋ, ਪਰ ਦੁੱਧ ਅੱਠ ਨੌ ਕਿੱਲੋ ਦੀ ਝਾਕ ਰੱਖ ਤੂੰ।
ਤੇ ਦੁੱਧ ਕਿੰਨਾ ਚਵਾਉਂਦੇ ਜੀ ਹੁਣ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮੱਝ ਨੂੰ ਹੋ ਗਿਆ ਵਾ ਡੇਢ ਡੇਢ ਤੋਂ ਦੋ ਮਹੀਨੇ ਹੋ ਗਏ।
ਡੇਢ ਤੋਂ ਦੋ ਮਹੀਨੇ।
ਹਾਂ, ਕੱਟਾ।
ਬੱਚਾ ਕੀ ਦਿੱਤਾ ਨੇ? ਕੱਟਾ ਮਗਰ।
ਹਾਂਜੀ,
ਠੀਕ ਹੈ ਜੀ। ਚਵਾਈ ਚਵੂਈ ਵਧੀਆ ਇੱਕ ਨੰਬਰ।
ਚੁਆਈ ਚੁਈ ਮੈਂ ਨਾ ਪਝੱਤਰ ਰੁਪਈਏ ਤਿਹੱਤਰ ਰੁਪਈਏ ਦੁੱਧ ਲੱਗਦਾ ਆਪਣੀ ਡੇਅਰੀ ਆ ਲਾਗੇ, ਤੇ ਮੱਝ ਮਤਲਬ ਵੀ ਦੁੱਧ ਵੀ ਉੱਚੀ ਫੈਂਟਦਾ ਵਾ।
ਠੀਕ ਹੈ ਜੀ, ਠੀਕ ਹੈ। ਤੋਰ ਕੇ ਦਿਖਾਈਏ,
ਚਲੋ ਦੁੱਧ ਭਾਵੇਂ ਥੋੜਾ ਜਿਹਾ, ਪਰ ਦਸ ਕਿੱਲੋ ਦੀ ਬਰਾਬਰੀ ਕਰਨ ਦਿਆ ਵਾ।
ਤੋਰ ਕੇ ਦਿਖਾਈਏ ਵੀਰ ਮੜੀ। ਲਓ ਜੀ ਦੋਸਤੋ, ਸੂਆ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਭਾਵੇਂ ਬੇਸ਼ੱਕ ਕੋਈ ਦਸਵਾਂ ਮੰਨ ਲੇ, ਉਹ ਤੁਸੀਂ ਆਪ ਨਿਰਖ ਪਰਖ ਕਰ ਲੈਣੀ ਹੈ। ਸੂਈ ਨੂੰ ਡੇਢ ਤੋਂ ਦੋ ਮਹੀਨੇ ਦਾ ਟਾਈਮ ਹੋ ਗਿਆ ਜੇ, ਪੰਜ ਤੋਂ ਛੇ ਕਿਲੋ ਦੁੱਧ ਚੋਣ ਦੀ ਰਾਜੀ, ਪੂਰੀ ਜੰਮੀ ਪਲੀ ਪੂਰੀ ਚੈੱਕ ਕਰ ਲਿਓ। ਲਓ ਜੀ,
ਰੇਟ ਰੂਟ
ਆਹ ਕਰੋ ਜੀ ਚੈੱਕ ਦੋਸਤੋ, ਪੂਰੇ ਵਜਨ ਵਜੂਦ ਵਾਲੀ ਹੈ। ਸਿਰਫ ਵੀਰ ਨੇ ਵੇਚਣੀ ਆ ਲੋਡ ਕਰਕੇ, ਕਿਉਂਕਿ ਪਸ਼ੂ ਜ਼ਿਆਦੇ ਆ ਵੀਰ ਦੇ ਕੋਲੋਂ ਤੇ ਸਾਹਮਣੇ ਥੋੜੇ ਜਿਹੇ ਔਖੇ ਹੋ ਜਾਂਦੇ ਆ। ਵੀਰ ਦਾ ਆਪਦਾ ਨਾਲਾ ਮਸ਼ੀਨਾਂ ਮਸ਼ੂਨਾਂ ਦਾ ਕੰਮ ਹੈ, ਫਿਰ ਤੁਹਾਨੂੰ ਪਤਾ ਸੀਜ਼ਨ ਆ ਗਿਆ ਕਿਹੜੀ ਝੋਨੇ ਦਾ। ਲਿਓ ਜੀ, ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਸਿੰਗਾਂ ਦੀ ਸ਼ੇਪ ਇਹਦੀ ਜਮਾਂਦਰੂ ਇਦਾਂ ਦੀ ਆ, ਕੋਈ ਵੀਰ ਇਹ ਨਾ ਆਖੇ ਕਿ ਸਿੰਗਾਂ ਤੇ ਖੋਬ ਲੱਥੇ ਆ। ਬੰਦ ਹੋ ਜੀ।
ਰੇਟ
ਬੈਕ ਸਾਈਡ ਤੋਂ ਅਡਰ ਕੁਆਲਿਟੀ ਚੈੱਕ ਕਰ ਲਓ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਕੋਈ ਸਵੇਰ ਦਾ ਗਿਆਰਾਂ ਕੁ ਵਜੇ ਦਾ ਹੋਊਗਾ ਤੇ ਚਵਾਈ ਆਮ ਘਰਾਂ ਦੇ ਵਿੱਚ ਤੁਹਾਨੂੰ ਪਤਾ ਨਾਰਮਲ ਚਵਾਈ ਸੱਤ ਅੱਠ ਵਜੇ ਚਵਾਈ ਹੁੰਦੀ ਹੈ ਜੀ। ਕਿੰਨੇ ਵਜੇ ਚਵਾਈ ਕੀਤੀ ਵੀਰ ਜੀ ਸਵੇਰੇ ਦੀ?
ਇਹ ਸੱਤ ਕੁ ਸਾਢੇ ਕੁ ਸੱਤ ਵਜੇ।
ਸੱਤ ਸਾਢੇ ਸੱਤ ਵਜੇ ਚਵਾਈ ਜਿਹੜੀ ਆਮ ਘਰਾਂ ਦੀ ਚਵਾਈ ਹੁੰਦੀ ਹੈ, ਕਿਉਂਕਿ ਵਪਾਰੀ ਵੀਰ ਜਿਹੜੇ ਆ ਪਸ਼ੂ ਦੀ ਚਵਾਈ ਜਿਹੜੀ ਟਾਈਮ ਨਾਲ ਕਰ ਦਿੰਦੇ ਆ। ਬਾਕੀ ਇਹਦੀ ਫੇਸ ਕੁਆਲਿਟੀ ਤੁਹਾਨੂੰ ਨੇੜ ਤੋਂ ਕਰਾ ਵਿਖਾ ਦੇਣਾ, ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ। ਅੱਛਾ ਬਾਈ ਜੀ, ਮੁੱਲ ਇਹਦਾ ਕਿੰਨਾ ਕਰਨਾ? ਹਾਂਜੀ ਬਾਈ ਜੀ, ਦੱਸਿਓ ਮੁੱਲ ਬਾਰੇ।
ਮੁੱਲ ਤੇ ਜੀ ਉਤਰਾ ਆਪਾਂ ਸੱਤਰ ਮੰਗਦੇ ਆ, ਮਤਲਬ ਪੈਂਦੀ ਆਪਾਂ ਨੂੰ ਸੱਤਰ ਚ ਆ, ਪਰ ਆਪਾਂ ਨੂੰ ਲੋੜ ਆ, ਆਪਾਂ ਨੂੰ ਕੋਈ ਤੁਹਾਨੂੰ ਦੱਸਿਆ ਮਜਬੂਰੀ ਆ ਤੇ ਆਪਾਂ ਪਚਵੰਜਾ ਪਚਵੰਜਾ ਦੀ ਦੇ ਦੇਣੀ ਮੈਂ।
ਹੂੰ ਹਾਂਜੀ ਹਾਂਜੀ, ਪਚਵੰਜਾ ਦੇ ਲਾਗੇ ਬੰਨੇ ਹਨਾ, ਮਾਨ ਤਾਂ ਹੋ
ਹਾਂ, ਇਹਦੋਂ ਫਿਰ ਕੋਈ ਘੱਟ ਘੁੱਟਾ ਨਾ ਹੀ ਆਵੇ ਚੰਗੀ ਗੱਲ।
ਠੀਕ ਹੈ ਜੀ।
ਹਾਂ ਹਾਂ
ਆਹ ਜੀ, ਹੁਣ ਬਿਲਕੁਲ ਰੇਟ ਜਾਇਜ਼ ਹੈ। ਬਾਕੀ ਮੱਝ ਦਾ ਕੱਦ ਕਾਠ, ਵਜਨ ਵਜੂਦ ਹਰ ਇੱਕ ਚੀਜ਼ ਹੈਗੀ ਹੈ ਜੀ।
ਹਾਂ, ਨਹੀਂ ਅਗਲੇ ਦਾ ਵੀ ਟਾਈਮ ਖਰਾਬ ਹੁੰਦਾ, ਆਪਣਾ ਵੀ ਹੁੰਦਾ ਫਿਰ।
ਦੁੱਧ ਪੰਜ ਛੇ ਕਿਲੋ ਹੈਗਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਪਚਵੰਜਾ ਹਜ਼ਾਰ ਰੁਪਈਆ ਦੋਸਤੋ ਰੇਟ ਹੋਊਗਾ ਜੀ ਮੌਕੇ ਦਾ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਹੋਊਗਾ ਜੀ। ਬਾਕੀ ਵੀਡੀਓ ਵਾਲੇ ਰੇਟ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਸੂਈ ਸਵਾਈ ਮੱਝ ਚੋ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਰਾਣੀਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਜੁਗਰਾਜ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਸੱਤ ਇਕੱਤੀ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।